में में सरकार तेरे कम बस बस मुर्दाबाद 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 हाय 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 मुर्दादा मुर्दा पाओ। पाओ। देर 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 मुर्दा मुर्दाबाद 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 लोरे लोड़े बंद करो बंद करो

सिख्या मंत्री मुदाब सिखंत्री मुरदा लड़ा लोना बंदा लोन बंदि पूरियूं कराव पूरियां ਇਟੜੀ ਯੂਨੀਅਨ ਖੇਤਰਾਂ ਨੂੰ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਨਿਯੁਕਤੀ ਪੱਤਰ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਨਿਯੁਕਤੀ ਪੱਤਰ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਜਸਾਂ ਨੂੰ ਰਜਗਾਰ ਦਿਓ ਯਾਵਰ ਗੋਲੀ ਮਾਰ ਦਿਓ ਜਸਾਂ ਨੂੰ ਰਜਗਾਰ ਦਿਓ ਯਾਵਰ ਗੋਲੀ ਮਾਰ ਦਿਓ ਸਾਡੀਆਂ ਮੰਗਾਂ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਸਾਡੀਆਂ ਮੰਗਾਂ ਪੂਰੀਆਂ ਕਰੋ ਪੂਰੀਆਂ ਕਰੋ ਪੂਰੀਆਂ ਕਰੋ ਇਟੜੀ ਯੂਨੀਅਨ ਜਿੰਦਾਬਾਦ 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 ਅੱਜ ਈਟੀਟੀ 9594 ਬੇਰੋਜ਼ਗਾਰਾਂ ਦੇ ਆਪਕ ਸਾਥੀਆਂ ਵੱਲੋਂ ਸਿੱਖਿਆ ਮੰਤਰੀ ਦੀ ਕੋਠੀ ਦੇ ਵਲ ਘਰਾਬ ਕੀਤਾ ਗਿਆ ਜਿਸ ਦਾ ਮੁੱਖ ਕਾਰਨ ਇਹ ਸੀ ਵੀ ਪਿਛਲੇ ਦਿਨੀ 6 ਸਾਥੀ ਆਨੰਦਪੁਰ ਦੀਆਂ ਵੱਖ-ਵੱਖ ਟੈਂਕੀਆਂ ਤੇ ਚੜੇ ਸੀ ਜਿਸ ਤੋਂ ਬਾਅਦ ਇੱਥੋਂ ਦੇ ਜਿਹੜੇ ਅਧਿਕਾਰੀ ਨੇ ਪ੍ਰਸ਼ਾਸਨ ਨੇ ਉਹਨਾਂ ਨੇ ਇੱਕ ਲਿਖਤੀ ਆਸ਼ਵਾਸ਼ਣ ਦਿੱਤਾ ਸੀ ਵੀ ਦਿਨ ਮੰਗਲਵਾਰ ਨੂੰ ਤੁਹਾਡਾ ਜਿਹੜਾ ਲਿਸਟ ਰਵਾਈਜ਼ ਕਰਕੇ ਤੁਹਾਡੀਆਂ ਲਿਸਟਾਂ ਜਾਰੀ ਕਰ ਦਿੱਤੇ ਜਾਣਗੇ ਪਰ ਹੈਰਾਨੀ ਦੀ ਗੱਲ ਇਹ ਹੈ ਵੀ ਉਸ ਤੋਂ ਪਹਿਲਾਂ ਜਿਹੜੀਆਂ ਕਾਰਵਾਈਆਂ ਹੁੰਦੀਆਂ ਨੇ ਜੋ ਵੀ ਉਸ ਦਾ ਪ੍ਰੋਸੈਸ ਹੈਗਾ ਉਸ ਸੰਬੰਧੀ ਪਿਛਲੇ 6 ਦਿਨਾਂ ਤੋਂ ਜਾਂ ਲਾਲੋ ਪਿਛਲੇ 10 ਦਿਨਾਂ ਤੋਂ ਕੋਈ ਵੀ ਕਾਰਵਾਈ ਨਹੀਂ ਉਲੇਕੀ ਗਈ ਹੈ ਜਿਸ ਤੋਂ ਬਾਅਦ ਜਦੋਂ ਮੀਟਿੰਗਾਂ ਕਰਨੇ ਨੇ ਤੇ ਵੱਖ-ਵੱਖ ਅਧਿਕਾਰੀਆਂ ਵੱਲੋਂ ਲਾਰੇ ਲਾਏ ਜਾਂਦੇ ਨੇ ਵੀ ਤੁਹਾਡਾ ਅੱਜ ਸ਼ਾਮ ਨੂੰ ਹੋ ਰਿਹਾ ਹੈ ਤੁਹਾਡਾ 2 ਵਜੇ ਕੰਮ ਹੋ ਰਿਹਾ ਤੁਹਾਡਾ 4 ਵਜੇ ਕੰਮ ਹੋ ਰਿਹਾ ਪਰ ਜਦੋਂ ਅਸੀਂ ਕੋਈ ਐਕਸ਼ਨ ਲਾਉਨੇ ਆ ਜਦੋਂ ਕੋਈ ਅਸੀਂ ਆਪ ਦੇ ਪ੍ਰੋਟੈਸਟ ਲਾਉਨੇ ਆ ਤਾਂ ਇਹਨਾਂ ਨੂੰ ਇਹ ਹੁੰਦਾ ਹੈ ਵੀ ਸਿੱਖਿਆ ਮੰਤਰੀ ਤੁਹਾਡੇ ਚਿੜ ਜਾਂਦੇ ਨੇ ਸਿੱਖਿਆ ਮੰਤਰੀ ਕੰਮ ਨਹੀਂ ਕਰ ਰਹੇ ਕੀ ਸਿੱਖਿਆ ਮੰਤਰੀ ਇਹਨਾਂ ਲਾਰਿਆਂ ਲਈ ਲਾਏ ਗਏ ਨੇ ਜੇਕਰ ਸਿੱਖਿਆ ਮੰਤਰੀ ਤੁਸੀਂ ਇੱਦਾਂ ਦੇ ਝੂਠੇ ਵਾਅਦੇ ਹੀ ਕਰਨੇ ਨੇ ਫਿਰ ਇੱਦਾਂ ਦੇ ਵਾਅਦੇ ਨਾ ਕਰਿਆ ਕਰੋ ਇਹ ਉਹਦਾ ਛੱਡ ਦਿਓ ਤੇ ਕੋਈ ਹੋਰ ਮੰਤਰੀ ਮੰਡਲ ਲੈ ਲਓ। ਈਟੀਟੀ ਨਰਥੋਚਰਨ ਨਿ ਜੁਨੀਅਨ ਦਾ ਪੱਕਾ ਮੋਰਚਾ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪਿਛਲੇ 12 ਦਿਨਾਂ ਤੋਂ ਚੱਲ ਰਿਹਾ ਹੈ। ਸਰਕਾਰ ਵੱਲੋਂ ਸਾਨੂੰ ਬਾਰ-ਬਾਰ ਲਾਰਾ ਲਗਾਇਆ ਜਾਂਦਾ ਵੀ ਅੱਜ ਤੁਹਾਡੀਆਂ ਲਿਸਟਾਂ ਪਹਿਜਣਗੇ ਅੱਜ ਹੁਣ ਸਾਨੂੰ ਲਾਰਾ ਲਗਾਇਆ ਗਿਆ ਸੀ ਗਿਆ ਸੀ ਵੀ ਸੋਮਵਾਰ ਨੂੰ ਤੁਹਾਡੀਆਂ ਇਹ ਲਿਸਟਾਂ ਜਨਤਕ ਕਰਕੇ ਤੁਹਾਡਾ ਪੋਰਟਰ ਖੋਲ ਦਿੱਤਾ ਜਾਵੇਗਾ ਪਰੰਤੂ ਅੱਜ ਸਾਰਾ ਸੋਮਵਾਰ ਬੀਤਣ ਤੋਂ ਬਾਅਦ ਵੀਜੂਦ ਸਾਡਾ ਇਹਨਾਂ ਵੱਲੋਂ ਕੋਈ ਪ੍ਰੋਸੈਸ ਨਹੀਂ ਸ਼ੁਰੂ ਕੀਤਾ ਗਿਆ ਜਿਸ ਤੋਂ ਭਾਵ ਕੋ ਹੋ ਕੇ ਅੱਜ ਇੱਕ ਸਾਥੀ ਮਨਪ੍ਰੀਤ ਫਾਜ਼ਲ ਦਾ ਇਹ ਪਾਣੀ ਵਾਲੀ ਟੈਂਕੀ ਤੇ ਮੰਗੇਵਾਲ ਪਿੰਡ ਚੜ ਗਿਆ ਹੈ ਤੇ ਬਾਕੀ ਸਾਥੀ ਸਿੱਖਿਆ ਮੰਤਰੀ ਸਾਹਿਬ ਦੀ ਕੋਠੀ ਡਾਕਰਾਵ ਕਰਨ ਲਈ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪਹੁੰਚ ਚੁੱਕੇ ਹਨ ਬਾਕੀ ਸਾਡੇ ਜਿੰਨੇ ਵੀ ਸਾਥੀ ਇੱਥੇ ਧਰਨੇ 'ਚ ਮੌਜੂਦ ਨੇ ਸਾਰੇ ਸਾਥੀ ਵੱਖ-ਵੱਖ ਟੈਂਕੀਆਂ ਤੇ ਪਾਣੀ ਵਾਲੀਆਂ ਟੈਂਕੀਆਂ ਮੱਲਣਗੇ ਜਿੰਨਾ ਤੱਕ ਕਿ ਸਾਡਾ ਸਟੇਸ਼ਨ ਚੁਆਇਸ ਖੋਲ ਕੇ ਸਾਨੂੰ ਸਕੂਲਾਂ 'ਚ ਨਹੀਂ ਭੇਜ ਦਿੱਤਾ ਜਾਂਦਾ